ਹਰਿਆਣਾ 'ਚ ਅੱਜ ਹੋਵੇਗੀ ਕਿਸਾਨਾਂ ਦੀ mahapanchayat. ਮੋਗਾ ਤੋਂ 200 ਤੋਂ ਵੱਧ ਕਿਸਾਨਾਂ ਦਾ ਜੱਥਾ ਹੋਇਆ ਰਵਾਨਾ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ 'ਚ ਹੋਣ ਜਾ ਰਹੀ mahapanchayat. ਅੱਜ ਮੋਗਾ ਤੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਜ਼ਿਲ੍ਹਾ ਪ੍ਰਧਾਨ ਲਵਜੀਤ ਸਿੰਘ ਦੱਦਾਹੋਰ ਦੀ ਅਗਵਾਈ ਵਿੱਚ 200 ਤੋਂ ਵੱਧ ਕਿਸਾਨ ਬੱਸਾਂ ਅਤੇ ਗੱਡੀਆਂ ਰਾਹੀਂ ਹਰਿਆਣਾ ਲਈ ਰਵਾਨਾ ਹੋ ਗਏ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਲਵਜੀਤ ਸਿੰਘ ਦੱਦਾਹੋਰ ਨੇ ਕਿਹਾ ਕਿ ਪਤਾ ਲੱਗਿਆ ਕਿ ਉਚਾਣਾ ਵਿੱਚ ਹੋਣ ਵਾਲੀ mahapanchayat ਨੂੰ ਕਮਜ਼ੋਰ ਕਰਨ ਲਈ ਹਰਿਆਣਾ ਸਰਕਾਰ ਵੱਲੋਂ ਵੱਡੇ ਪੱਧਰ ਤੇ ਕਿਸਾਨਾਂ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਅਤੇ ਬੈਰੀਕੇਡ ਬਣਾ ਕੇ ਬੱਸਾਂ ਰੋਕੀਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਸਾਡੇ ਹੌਸਲੇ ਬੁਲੰਦ ਨੇ, ਅਸੀਂ mahapanchayat ਦੇ ਵਿੱਚ ਸ਼ਾਮਿਲ ਹੋ ਕੇ ਹੀ ਰਹਾਂਗੇ, ਬੇਸ਼ੱਕ ਸਾਡੇ ਤੇ ਸਰਕਾਰ ਜਿੰਨਾ ਮਰਜ਼ੀ ਤਸ਼ੱਦਦ ਕਿਉਂ ਨਾ ਢਾ ਲਵੇ। ਉਹਨਾਂ ਕਿਹਾ ਕਿ ਹੁਣ ਮੋਦੀ ਅਤੇ ਹਰਿਆਣਾ ਸਰਕਾਰ ਕਿਸਾਨਾਂ ਦੇ ਰੋਹ ਅੱਗੇ ਬੁਖਲਾਹਟ ਚੁੱਕੀ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੂੰ ਸਾਡੀਆਂ ਮੰਗਾਂ ਤੇ ਗੌਰ ਕਰਨੀ ਚਾਹੀਦੀ ਹੈ। ਅਸੀਂ ਵੀ ਓਨਾ ਚਿਰ ਆਪਣਾ ਸੰਘਰਸ਼ ਖਤਮ ਨਹੀਂ ਕਰਾਂਗੇ ਜਿੰਨਾ ਚਿਰ ਸਾਨੂੰ ਲਿਖਤੀ ਰੂਪ ਦੇ ਵਿੱਚ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ।
ਲਵਜੀਤ ਜੀ, ਅੱਜ ਵੱਡੇ ਪੱਧਰ ਤੇ ਜਿਹੜਾ ਧਰਨੇ 'ਚ ਸ਼ਮੂਲੀਅਤ ਕਰਨ ਜਾ ਰਹੇ ਆ, mahapanchayat ਹੋਣ ਜਾ ਰਹੀ ਹੈ ਉਚਾਣਾ ਵਿੱਚ, ਕੀ ਕਹਿਣਾ ਚਾਹੋਗੇ? ਥਾਂ ਥਾਂ ਬੈਰੀਕੇਡ ਵੀ ਕੀਤੇ ਗਏ।
ਦੇਖੋ, ਸਰਕਾਰ ਦਾ ਕੰਮ ਆ ਰੋਕਾਂ ਲਾਉਣਾ, ਸਾਡਾ ਕੰਮ ਆ ਜਿੱਥੇ ਅਸੀਂ ਜਗ੍ਹਾ ਦਿੱਤੀ ਆ ਮਿਥੇ ਹੋਏ ਟੀਚੇ ਤੇ ਪਹੁੰਚਣਾ। ਅਸੀਂ ਉਸ ਟੀਚੇ ਤੇ ਪਹੁੰਚ ਕੇ ਹੀ ਰੁਕਾਂਗੇ। ਇਹ ਸਰਕਾਰ ਪਹਿਲਾਂ ਤੋਂ ਬੈਰੀਕੇਡਿੰਗ ਕਰਦੀ ਆਈ ਆ, ਕਰਦੀ ਰਹੂਗੀ। ਤੁਸੀਂ ਦੇਖਿਆ 13 ਫਰਵਰੀ, 14 ਫਰਵਰੀ ਤੇ 21 ਫਰਵਰੀ ਨੂੰ ਸਰਕਾਰ ਨੇ ਵੱਡੀ ਤੌਰ ਤੇ ਬੈਰੀਕੇਡਿੰਗ ਕਰਕੇ, ਜੋ ਅੱਜ ਤੱਕ ਵੀ ਮੌਜੂਦ ਆ, ਸਾਡੇ ਤੇ ਲਗਭਗ 35,000 ਗੋਲਾ ਸੁੱਟਿਆ। ਸਾਡੇ ਕਿਸਾਨ ਉਦੋਂ ਵੀ ਨਹੀਂ ਡੋਲੇ ਤੇ ਹੁਣ ਵੀ ਨਹੀਂ ਡੋਲਣਗੇ। ਬਿਲਕੁਲ ਅਸੀਂ ਉੱਥੇ ਪਹੁੰਚ ਕੇ ਹੀ ਰਵਾਂਗੇ।
ਅੱਜ ਕਿੰਨੇ ਕੁ ਜਿਹੜੇ ਸਿੱਧੂਪੁਰ ਦੇ ਕਿਸਾਨ ਨਾਲ ਜਾ ਰਹੇ ਆ, ਪਤਾ ਲੱਗਾ?
ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਅਗਵਾਈ 'ਚ BKU Sidhupur ਦੀ 200 ਬੱਸ ਲੈ ਕੇ ਅਸੀਂ ਉੱਥੇ ਪਹੁੰਚ ਰਹੇ ਹਾਂ, ਜਿਹਦੇ ਵਿੱਚ ਕਰੀਬ ਕਰੀਬ 12,000 ਵਰਕਰ ਸਾਡਾ ਪੰਜਾਬ ਤੋਂ ਹਰਿਆਣੇ ਪਹੁੰਚ ਕਰੇਗਾ।
ਮੰਗਾਂ ਕਿਹੜੀਆਂ ਜਿਹੜੀਆਂ ਅਜੇ ਤੱਕ ਨਹੀਂ ਇਹਨਾਂ ਨੇ ਪੂਰੀ?
ਦੇਖੋ, ਮੰਗ ਹਜੇ ਤੱਕ ਕੋਈ ਵੀ ਨਹੀਂ ਪੂਰਨ ਕੀਤੀ। ਜਿਹੜੀ ਪਹਿਲਾਂ ਸਾਡਾ 13 ਮਹੀਨੇ ਦਿੱਲੀ ਮੋਰਚਾ ਚੱਲਿਆ, ਉਹਦੇ 'ਚ ਜਿਹੜੀਆਂ ਮੰਗਾਂ ਸੀ ਉਹੀ ਮੰਗਾਂ ਅਸੀਂ ਉਹਨਾਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਗਏ ਸੀ, ਨਾ ਕਿ ਨਵੀਆਂ ਮੰਗਾਂ ਲੈ ਕੇ। ਸਾਡੀ ਉਹੀ ਮੰਗ ਹੈ, MSP ਦੀ ਗਾਰੰਟੀ ਕਾਨੂੰਨ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨਾ, ਬਿਜਲੀ ਬਿੱਲ 2020 ਨੂੰ ਰੱਦ ਕਰਵਾਉਣਾ ਤੇ ਸੰਪੂਰਨ ਕਰਜ਼ ਮੁਕਤੀ ਜਿਹੜੀ ਮਜ਼ਦੂਰ ਤੇ ਕਿਸਾਨ ਦੀ, ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਜਾ ਰਹੇ ਹਾਂ। ਤੇ ਇਹ ਮੰਗਾਂ ਸਾਡੀਆਂ ਉਹੀ ਪੁਰਾਣੀਆਂ ਮੰਗਾਂ, ਇਹਨਾਂ 'ਚ ਕੋਈ ਵੀ ਨਵੀਂ ਮੰਗ ਅਸੀਂ ਐਡ ਨਹੀਂ ਕੀਤੀ।
Chardikla Time TV ਲਈ ਮੋਗਾ ਤੋਂ ਪੱਤਰਕਾਰ ਸਰਬਜੀਤ ਰੌਲੀ ਦੀ ਖਾਸ ਰਿਪੋਰਟ।